ਜੇ ਮੁੰਡੇ ਨੇ ਕਿਹਾ ਮੈਂ ਆਈਲੈਟਸ ਕਰਨੀ ਹੈ ਤਾਂ ਵੀ ਆਉਂਦੀ ਵੀ ਇਹਨੇ ਕੀ ਕਰਨੀ ਆਈਲੈਟਸ ਕਰਕੇ, ਪੜ੍ਹਨਾ ਇਹਨੂੰ ਆਉਂਦਾ ਨਹੀਂ। ਵੇਖ ਝਾਈ, ਤੈਨੂੰ ਸਾਰਾ ਕੁਝ ਸਭ ਦਾ ਸੋਚਣਾ ਚਾਹੀਦਾ।
ਹਾਂ, ਠੀਕ ਹੈ, ਇਹ ਤੇ ਹੈਗਾ ਹੀ ਹੈ।
ਮੈਂ ਬੋਲਦੀ ਨਹੀਂ ਆ ਕੁਛ ਵੀ, ਮੈਨੂੰ ਵੱਡੀ ਹੋ ਕੇ ਉਹ ਤੋਂ ਨੀਵੀਂ ਹੋ ਕੇ ਬੈਠ ਕੇ ਰਹਿਣਾ ਪੈਂਦਾ।
ਹੂੰ।
ਉਹ ਚਬਰ ਚਬਰ ਕਰਦੀ ਰਹਿੰਦੀ ਹਰਦਮ, ਕਦੀ ਉੱਧਰ ਕਦੀ ਉੱਧਰ, ਆਹ ਕਰਦੇ ਉਹ ਕਰਦੇ। ਮੈਂ ਚੁੱਪ ਕਰਕੇ ਸੁਣਦੀ ਰਹਿੰਦੀ ਆ ਤੇ ਮੈਨੂੰ ਵੀ ਚਾਅ ਆਉਂਦਾ ਵੀ ਮੇਰਾ ਵੀ ਪੁੱਤ ਬਾਹਰ ਜਾਵੇ।
ਹਾਂ, ਇਹ ਤੇ ਹੁੰਦਾ ਹੀ ਹੈਗਾ।
ਤੇ ਤੂੰ ਸਮਝਾ ਉਹਨੂੰ, ਫੇਰ ਨਾ ਆਖੀ।
ਕੋਈ ਗੱਲ ਨਹੀਂ, ਜਾਂ ਕੋਈ ਨਹੀਂ, ਜਾ ਕੇ ਨਾ ਮੈਂ
ਜੇ ਮੈਂ ਵੱਡੀ ਮੈਂ ਕੋਈ ਗਾਇਆ ਕਹਿਤੀ ਨਾ ਗੱਲ, ਫਿਰ ਤੂੰ ਮੈਨੂੰ ਆਖਣਾ ਵੀ ਰਾਜ ਤੂੰ ਕਿਉਂ ਬੋਲੀ ਆ।
ਜਾਂ ਕੋਈ ਗੱਲ ਨਹੀਂ, ਮੈਂ ਸਮਝਾਉਂਦੀ ਉਹਨੂੰ ਜਾ ਕੇ, ਜਿਹੜੀ ਇਹ ਚਾਤਰ ਬਣੀ ਫਿਰਦੀ ਹੈ ਨਾ।
ਆ ਗਈ ਉਹ।
ਆਹ ਆਹ
ਆ ਗਈ ਆ। ਅੱਛਾ, ਇਹਦਾ ਮਤਲਬ ਤੁਸੀਂ ਨੂੰਹ ਸੱਸ ਤੁਹਾਨੂੰ ਕੋਈ ਕੰਮ ਨਹੀਂਗਾ, ਲੱਗ ਪੰਦੀਆਂ ਜੇ ਮੇਰੇ ਖਿਲਾਫ ਚੁਗਲੀਆਂ ਕਰਨ ਹੈ।
ਹਾਏ ਹਾਏ, ਉਹਨੇ ਕੋਈ ਚੁਗਲੀ ਥੋੜੀ ਕੁ ਕੀਤੀ ਆ।
ਨਹੀਂ ਕੀ ਨਹੀਂ ਚਾਈ, ਬਸ ਤੂੰ ਉਹਨੂੰ ਆਪਣੀ ਨੂੰਹ ਸਮਝੀ, ਮੈਨੂੰ ਨਾ ਆਪਣੀ ਨੂੰਹ ਸਮਝੀ।
ਕਿਉਂ, ਮੈਂ ਕਿਉਂ ਨਹੀਂ ਨੂੰਹ ਸਮਝਦੀ? ਮੈਂ ਮੈਂ ਤੈਨੂੰ ਪਹਿਲੇ ਤੇ ਉਹਨੂੰ ਮੈਂ ਮਗਰੋਂ ਸਮਝਦੀ ਆ।
ਨਾ, ਮੈਨੂੰ ਕਿਤੇ ਸਮਝਦੀ ਆ? ਨਾ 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 ਚਾਈ, ਬਸ ਤੇਰੀ ਮੈਂ ਦੁਨੀਆ ਤਾਲ ਤੌਰ ਤੇ ਤੇ ਨਾਂ ਦੀ ਨਾ ਨੂੰਹ ਆ ਤੇਰੀ ਮੈਂ।
ਹਾਂ,
ਬਾਕੀ ਜੋ ਕੁਝ ਹੈ ਨਾ, ਸਾਰੀ ਕੁਝ ਤੇਰੀ ਉਹ ਹੈਗੀ ਹੈ।
ਮੇਰੀ ਉਹ ਨਹੀਂ ਹੈਗੀ, ਪਹਿਲੇ ਤੂੰ ਤੇ ਫੇਰ ਮਗਰੋਂ ਉਹ।
ਹਾਂ, ਅੱਛਾ, ਪਹਿਲੋਂ
ਹਾਂ
ਨਹੀਂ,
ਮੈਂ ਉਹ ਮੇਰੇ ਸਾਹਮਣੇ ਨਾ ਗੱਲ ਕਰ।
ਹਾਂ ਆਹੋ ਆ
ਮੈਂ ਵੱਡੀ ਆ ਤੇ ਪਹਿਲੋਂ ਛੋਟੀ ਆ ਗਈ,
ਆ ਵੇਖ ਲੈ।
ਪਹਿਲਾਂ ਛੋਟੇ, ਆਹੋ ਆਹੋ।
ਫੇਰ ਵੱਡੀ ਆ ਗਈ ਹੈ ਨਾ। ਚੱਲ ਜਿੱਦਾਂ ਤੇਰੀ ਮਰਜ਼ੀ ਝਾਈ, ਤੂੰ ਤੇਰਾ ਖੁਸ਼ ਰਹਿ।
ਚੱਲ, ਪਰ ਹੁਣ ਮੈਂ ਦੱਸ ਕੀ ਕਰਾਂ?
ਕੁਛ ਨਹੀਂ ਕਰਨਾ, ਕਰਨਾ ਕੀ ਹੈ, ਮੈਂ ਨਹੀਂ ਕੁਛ ਸਿੱਧਾ
ਮੇਰੇ ਮੇਰੇ ਕੀ ਵੱਸ ਹੈਗਾ?
ਨਹੀਂ, ਮੈਂ ਕਾਹਦੀ ਆ?
ਦੂਰ ਕਰਨਾ।
ਹਾਂ
ਤੂੰ ਮੈਨੂੰ ਕਹਿਣ ਡਈ ਆ ਕਿ ਪਹਿਲਾਂ ਤੂੰ, ਬਾਅਦ ਚ ਉਹ।
ਹਾਂ।
ਘਰ ਦੀਆਂ ਚਾਬੀਆਂ ਤਾਂ ਤੂੰ ਉਹਨੂੰ ਫੜਾਈਆਂ, ਕਿਤੇ ਆਨੀ ਜਾਨੀ ਆਪਣੇ ਟਰੱਕ ਦੀਆਂ ਚਾਬੀਆਂ ਤੂੰ ਉਹਨੂੰ ਦੇ ਕੇ ਜਾਨੀ ਆ, ਆਪਣੇ ਕਮਰੇ ਨੂੰ ਜਿੰਦਰਾ ਮਾਰ ਕੇ ਚਾਬੀ ਤੂੰ ਉਹਨੂੰ ਦੇ ਕੇ ਜਾਨੀ ਆ। ਮੈਂ ਪਹਿਲੋਂ ਕਾਹਦੀ, ਮੈਨੂੰ ਇਹ ਦੱਸ ਖਾਂ।
ਹਾਏ ਹਾਏ, ਤੇ ਤੂੰ ਵੀ ਤੇ ਮੇਰੇ ਘਰ ਦੀ ਨੂੰਹ ਹੀ ਹੈ ਨਾ, ਫੇਰ ਕੀ ਹੈ ਜੇ ਇਹ ਹੈ ਕਿ ਤੇ ਤੇਰੇ ਵਿੱਚ ਮੈਂ ਦੋਵਾਂ 'ਚ ਕੋਈ ਫਰਕ ਨਹੀਂ ਮੈਂ ਰੱਖਿਆ।
ਨਹੀਂ ਤੇ ਫਿਰ ਤੂੰ ਉਹਨੂੰ ਚਾਬੀਆਂ ਦਿੰਦੀ, ਮੈਨੂੰ ਵੀ ਚਾਬੀਆਂ ਦੇ।
ਆਹੋ।
ਹੈ, ਜੋ ਕੁਝ ਅੱਜ ਤੱਕ ਤੂੰ ਉਹਦਾ ਹੀ ਸੋਚਿਆ ਨਾ, ਮੇਰਾ ਕੀ ਸੋਚਿਆ?
ਆਹ
ਜਦੋਂ ਦਾ ਮੇਰਾ ਮੁੰਡਾ ਬਾਹਰ ਚਲ ਗਿਆ ਨਾ, ਤੁਹਾਡੇ ਸਾਰੇ ਟੱਬਰ ਦੇ ਵਿੱਚ ਢਿੱਡ ਤੇ ਪੀੜ ਹੋਣ ਲੱਗ ਪਈ। ਜਦੋਂ ਦਾ ਮੇਰਾ ਮੁੰਡਾ ਬਾਹਰ ਗਿਆ, ਤੈਨੂੰ ਮੈਂ ਦੱਸਾਂ ਝਾਈ।
ਸੁਣ ਲੈ, ਜੋ ਜੀ
ਹੈ
ਆ ਵੇਖ, ਓਏ ਹੋਏ, ਬੋਲੀ ਬੋਲੀ ਜਾਂਦੀ,
ਆਉਂਦਾ ਨਾ ਉਹ ਬੋਲੀ ਜਾਂਦੀ ਓ।
ਹਾਂ, ਤੂੰ ਤਾਂ
ਬੋਲੀ ਜਾਂਦੀ। ਆਹੋ
ਤੈਨੂੰ
ਝਾਈ ਹੈ ਹੀ ਉਹਦੇ
ਆਹੋ
ਵੀ ਤੇ ਕਹੀ ਜਾਂਦੀ ਆ,
ਵੱਲ ਦੀ ਆ।
ਆਹ ਨਹੀਂ
ਤੂੰ ਤਾਂ ਹੈ ਹੀ ਉਹਦੇ ਵੱਲ ਦੀ
ਮੁੰਡਿਆਂ ਨੂੰ ਵੀ ਕਹੀ ਜਾਂਦੀ
ਨਹੀਂ
ਆ।
ਆ, ਵੇਖ ਲੈ।
ਨਹੀਂ, ਤੇ ਇਹ ਵੀ ਤੇ ਮੁੰਡਾ ਹੀ ਹੈ ਨਾ।
ਹਾਂ,
ਆ ਤੇ ਇਹਨੂੰ ਵੀ ਤੇ ਅਸੀਂ ਬਾਹਰ ਭੇਜਣਾ ਚਾਹੁੰਦੇ ਆ ਨਾ।
ਤੇ ਭੇਜ, ਕਦੋਂ ਭੇਜਣਾ ਈ?
ਆ ਤੇ ਫਿਰ ਭੇਜਣਾ ਹੀ ਹੈ ਨਾ।
ਕਦੋਂ ਭੇਜਣਾ ਈ ਹੈ?
ਆ ਤੇ ਉਹ ਕਹਿੰਦਾ ਮੈਂ ਆਈਲੈਟਸ ਕਰਨੀ ਹੈ, ਤੇ ਉਹਨੂੰ ਕਰਕੇ ਕਰਾ ਕੇ ਤੇ ਮੁੜ ਕੇ ਆਪਾਂ ਬਾਹਰ ਭੇਜ ਦਿੰਦੇ ਆ ਮੁੰਡੇ ਨੂੰ।
ਤੇ ਭੇਜ ਦੇ, ਮੈਨੂੰ ਕੀ ਲੱਗੇ, ਮੇਰੀ ਢਿੱਡ ਪੀੜ ਹੁੰਦੀ, ਮੁੰਡਾ ਉਹਦਾ ਭੇਜੇ ਨਾ ਭੇਜੇ।
ਆਹੋ।
ਵੈਸੇ ਝਾਈ, ਜਿੱਦਣ ਦੇ ਮੇਰੇ ਪੁੱਤ ਨੇ ਸਾਢੇ ਸੱਤ ਬੈਂਡ ਲੈ ਲਏ ਸੀ ਨਾ, ਉਦੋਂ ਦੀ ਤੁਹਾਡੀ ਹਿੱਕ ਤੇ ਦੀਵੇ ਬਲਣ ਲੱਗ ਪਏ ਸੀ। ਤੁਹਾਨੂੰ
ਆਹ ਜਾ
ਦੱਸ ਅਸੀਂ ਦੀਵੇ ਬਾਲ ਕੇ ਕੀ
ਸਭ ਨੂੰ ਪਤਾ ਸੀ
ਅਸੀਂ ਦੀਵੇ
ਕਰਨੇ ਆ?
ਤੁਹਾਨੂੰ।
ਕਿਹੋ ਜਿਹੀਆਂ ਗੱਲਾਂ ਕਰਦੀ ਆ,
ਬਾਲ ਕੇ ਕਹਿੰਦਾ। ਆਹੋ,
ਹਾਂ, ਇਹੋ ਗੱਲਾਂ
ਐ ਇਹਨੂੰ ਪਤਾ ਵਾ
ਵੇਖ ਲੈ ਗੱਲਾਂ ਕਿਹੋ
ਕਰਨੀਆਂ ਨੀ, ਕਰਨੀਆਂ ਨੀ।
ਇਹ ਵਿਤਕਰੇ ਤੇ ਇਹ ਪਾਉਣ ਡਈ ਆ,
ਆਹ
ਤੂੰ ਪਾਨੀ ਆ, ਤੈਨੂੰ ਦੱਸ
ਛੋਟੀ ਹੋ ਕੇ ਵਿਤਕਰੇ ਪਾਉਂਦੀ ਆ, ਵੱਡੀ
ਆਹ
ਜਰਾ ਕਿ ਮੈਂ ਉਰੇ
ਹੋ ਕੇ ਬੋਲਦੀ ਨਹੀਂ। ਅੱਜ ਮੈਂ ਬੋਲੀ ਆ ਤੇ ਤੁਹਾਨੂੰ ਵੇਖੋ ਸਾਰਿਆਂ ਨੂੰ ਚੁਭਣਾ ਵਾ ਵੀ ਇਹ ਬੋਲਦੀ ਪਈ
ਆਹ।
ਹੈ, ਜਰਾ ਕਿ ਮੈਂ ਉਰੇ ਪਰੇ ਹੁੰਨੀ ਆ ਨਾ, ਤੇ ਉਸ ਵੇਲੇ ਕੁੜਕੁੜ ਲੱਗ ਪੰਨੀ ਆ ਕਰਨ,
ਆ। ਹੈ, ਤੰਗ ਆ ਗਈ ਮੈਂ ਇਸੇ ਘਰ ਦੇ ਵਿੱਚ ਰਹਿ ਕੇ।
ਅਸੀਂ ਕੀ ਘੁਣ ਘੁਣ ਕਰਦੀਆਂ ਵਾ?
ਉਸ ਵੇਲੇ ਕੁੜ ਕਰਦੀ ਆ, ਕਰਦੀ ਤੂੰ ਕੁੜ ਕੁੜ ਕਰਦੀ ਆ, ਹੈ
ਦੱਸ ਦੱਸ ਲੈ, ਦੱਸ ਦੱਸ, ਕਦੀ ਕਹਿੰਦੀ ਘੁਣ ਘੁਣ ਕਰਦੀਆਂ ਵਾ।
ਆਹੋ, ਤੂੰ
ਦੱਸੋ,
ਕਰਦੀ ਆ।
ਤੋਰੀਆਂ ਵੇਖਣ ਡਈ ਹੈ ਨਾ,
ਅਸੀਂ ਤੇ ਤੋਰੀਆਂ ਵੇਖਣ ਆਏ ਆ। ਮੈਂ ਕਿਹਾ
ਨਹੀਂ, ਉਹ ਤੋਰੀਆਂ ਤੂੰ ਵੇਖਣ ਆਈ, ਉਹ
ਤੇ ਉਹ ਮੈਂ ਸੱਦਿਆ ਤੇ ਹੁਣ ਕੌਣ ਹੋ ਗਿਆ ਇਹਦਾ।
ਹਾਂ।
ਤਰ੍ਹਾਂ ਤੇ ਤੇਰੇ ਕੋਲ ਤੁਰਿਆ ਨਹੀਂ ਜਾਂਦਾ। ਉਹ ਤਰ੍ਹਾਂ ਤੇ ਮੈਨੂੰ ਕਹਿੰਦੀ ਗਲਾਸ 'ਚ ਇੱਕ ਪਾਣੀ ਦਾ ਫੜਾ ਦੇ, ਮੈਨੂੰ ਦਹੀਂ ਫੜਾ ਦੇ।
ਆਏ ਹਾਏ,
ਹੈ ਕਿੱਡੀ ਬਣਦੀ ਜੇ ਨੂੰਹ ਸੱਸ ਤੁਸੀਂ ਬਣੀਆਂ ਆ, ਮੈਨੂੰ ਰਹਿਣ ਦਿਓ, ਉਤਰਾ ਹੀ ਰਹਿਣ ਦਿਓ।
ਆ ਲੜਾਈ ਦਾ ਕੁੱਜਾ ਹੀ ਏ।
ਆਹੋ, ਵਾਕਈ ਆ ਲੜਾਈਏ ਆਹੋ ਆ ਆ ਬਸ ਆ ਲੜਾਈਏ ਗੱਲ ਪੋ ਇਹਦਾ ਇਹਦਾ ਤਾਂ ਸੁਣ ਫ ਆ ਭੱਜੀ ਆਈ ਵੇਖ ਗੱਲਾਂ ਕਰਨ ਦੇ ਦੱਸ ਇਹਦੇ ਕੋਲ ਬਰਦਾਸ਼ਤ ਹੀ ਨਹੀਂ ਹੁੰਦਾ।
ਛੇੜ ਕੇ ਮੇਰੇ ਵਿਹੜੇ ਆ। ਅਵੇਲਾ ਕਿੱਥੋਂ ਕੰਨ ਤੇ ਕਿੱਡੇ ਪਤਲੇ ਸੁਣ ਕੇ ਫਟਾਫਟ ਆ ਗਈ ਆ ਵੀ ਨੋ ਸੱਸ ਗੱਲਾਂ ਕਰਨ ਡਈਆਂ ਈ। ਅਸੀਂ ਉਹਦੀ ਚੁ ਅਸੀਂ ਕੋਈ ਚੁਗਲੀ ਕੀਤੀ ਉਹਦੀ?
ਆਹ ਉਹ ਕਹਿੰਦੇ ਕਿ ਬਰਦਾਸ਼ਤ ਹੀ ਨਹੀਂ ਇਹਦੇ ਕੋਲ ਕੁਛ ਹੁੰਦਾ।
ਮੈਂ ਤੇ ਤੇਰੇ SAHIL ਵੱਲੋਂ ਬੋਲਿਆ ਵੀ ਤੈਨੂੰ ਤੇ ਪੁੱਤਰ ਇੱਕੋ ਜਿਹੇ ਹੋਣੇ ਚਾਹੀਦੇ ਨਾ, ਮਾਵਾਂ ਨੂੰ ਪੁੱਤ ਇੱਕੋ ਜਿਹੇ ਹੁੰਦੇ ਆ, ਮਗਰ ਇਹ ਇੱਕੋ ਜਿਹਾ ਨਹੀਂ ਸਮਝਦੀ।
ਹਾਂ, ਉਹ ਤੇ ਇੱਕੋ ਜਿਹੇ ਹੁੰਦੇ ਨੇ। ਨਹੀਂ ਸਮਝ, ਇਹ ਨਹੀਂ ਸਮਝਦੀ।
ਮੈਂ ਵੱਡੀ ਹੋ ਕੇ ਚੁੱਪ ਰਹਿੰਦੀ ਹਾਂ, ਨਿੱਕੀ ਹੋ ਕੇ ਚਵਲ ਚਵਲ ਕਿੰਨਾ ਕਰਦੀ ਹੈ, ਕਿੰਨਾ ਬੋਲਦੀ ਹੈ।
ਆ ਕਿਸ ਤਰ੍ਹਾਂ ਬੋਲ ਕੇ ਸਰ ਇਹ ਕਿੰਨਾ ਬੋਲ ਕੇ ਹੁਣ ਵੀ ਗਈ ਆ।
ਤੇਰਾ ਪਰਹੇਜ਼ ਨਹੀਂ ਕਰਦੀ ਤੇ ਮੇਰਾ ਇਹਨੇ ਕਿੱਥੋਂ ਕਰਨਾ?
ਆ ਉਹ ਕਹਿ ਕੀ ਕਰੀਏ ਫਿਰ ਹੁਣ?
ਨਹੀਂ ਚਾਈ, ਤੂੰ ਨਾ ਜਿੱਦਾਂ ਮਰਜ਼ੀ ਹੋਵੇ SAHIL ਨੂੰ ਬਾਹਰ ਭੇਜ, ਮੈਂ ਨਹੀਂ ਰੱਖਣਾ ਇੱਥੇ। ਉਹ ਕੰਮ ਕਰਨ ਜੋਗਾ ਥੋੜੀ ਹੈਗਾ, ਨੌਕਰ ਹੈ ਮੇਰਾ ਮੁੰਡਾ ਕਿ ਮੇਰਾ ਮਨੋਂ ਗੈਸ ਸਿਲੰਡਰ ਕਰਾ ਦੇ ਬੁੱਕ, ਫਲਾਣਾ ਕਰਾ ਦੇ, ਉਹ ਸਬਜ਼ੀ ਲਿਆ ਦੇ, ਉਹ ਦਾਲ ਲਿਆ ਦੇ।
ਆਹੋ, ਨਹੀਂ ਆ ਨੌਕਰ ਥੋੜੀ ਹੈਗਾ। ਮੈਨੂੰ ਪਿੱਛੋਂ ਨੂੰ ਆਵਾਜ਼ ਮਾਰ ਲੈਣੀ ਮੈਂ ਕਿਹਾ। ਆ
ਮੇਰਾ ਮੁੰਡਾ ਇਸੇ ਕੰਮ ਨੂੰ ਰੱਖਿਆ, ਮੈਨੂੰ ਦੁੱਖ ਨਹੀਂ ਲੱਗਦਾ ਜਦੋਂ ਮੇਰਾ ਮੁੰਡਾ ਤੁਰਿਆ ਹੀ ਰਹਿੰਦਾ ਸੜਕਾਂ ਤੇ ਧੁੱਪੇ।
ਆ ਆਂਦਾ ਹੀ ਆ ਕਿ ਹੋਰ ਕਿਆ ਸੜਕ। ਹਾਂ,
ਤੂੰ ਜਿਸ ਤਰ੍ਹਾਂ ਮਰਜ਼ੀ ਕਰ, ਮੈਂ ਨਹੀਂ ਜਾਣਾ, ਨਹੀਂ ਤੇ ਮੈਂ ਨਹੀਂ ਰਹਿਣਾ, ਮੈਂ ਚੱਲ ਜਾਣਾ ਹੀ ਪੇਕੇ।
ਚੱਲ ਕੋਈ ਨੀ, ਮੈਂ ਸਮਝਾਉਂਦੀ।
ਹਾਂ,
ਚੱਲ ਆ, ਚੱਲ ਆ, ਆ ਜਾ। ਚੱਲ।
ਇਹਦੀ ਵੀ ਕਿੱਥੇ ਉਹਨੇ ਸੁਣਨੀ ਹੈ, ਕਿੰਨਾ ਤੇ ਉਹ ਬੋਲਦੀ ਆ। ਇਹਨੂੰ ਕਿਹੜਾ ਚੱਜ ਦਾ ਸਮਝਦੀ ਆ, ਇਹਨੂੰ ਤੇ ਮੇਰੇ ਤੋਂ ਵੀ ਬੱਤਰ ਸਮਝਦੀ ਆ। ਕੋਈ ਇੱਜ਼ਤ ਨਹੀਂ ਕਰਦੀ, ਕੋਈ ਮਾਣ ਨਹੀਂ ਕਰਦੀ, ਕੋਈ ਚੱਜ ਨਾਲ ਪੁੱਛਦੀ ਨਹੀਂ ਆ। ਇਹਦੀ ਵੀ ਉਹਨੇ ਨਹੀਂ ਸੁਣਨੀ। ਇਹ ਤੇ ਆ ਆਪਣੇ ਜ਼ੋਰ ਤੇ ਹੀ ਆਪਾਂ ਕੰਮ ਕਰਾਂਗੇ ਨਾ ਤਾਂ ਆਈ ਆ। ਵੇਹਨੀ ਆ ਚੱਲ ਕੇ ਕੀ ਕਹਿੰਦੀ ਆ।
ਜਿਹੜੀਆਂ ਜ਼ਿਆਦਾ ਪੁੱਤਰੀਆਂ ਪਈਆਂ ਹੋਈਆਂ ਨਾ।
ਹੈਲੋ।
ਹੈਲੋ, ਹਾਂਜੀ, ਕਿੱਥੇ ਜੇ?
ਮੈਂ ਕੰਮ ਤੇ ਹੀ ਆ, ਬਾਹਰ ਆਫਿਸ ਬੈਠਾ।
ਅੱਛਾ, ਮੇਰੀ ਗੱਲ ਸੁਣੋ ਧਿਆਨ ਨਾਲ ਪਹਿਲਾਂ। ਆਹ ਵੇਖੋ, ਆ ਵੱਡੇ ਭੈਣ ਜੀ ਕੀ ਕਹਿਣ ਡਏ ਆ।
ਕੀ ਕਹਿੰਦੇ ਆ?
ਉਹ ਕਹਿੰਦੇ ਆ ਕਿ SAHIL ਨੂੰ ਆਈਲੈਟਸ ਕਰਵਾਉਣੀ ਆ, ਇਹਨੂੰ ਮੈਂ ਬਾਹਰ ਭੇਜਣਾ।
ਤੇ ਚਲੋ ਵਧੀਆ, ਜੇ ਆਈਲੈਟਸ ਕਰਵਾ ਲੈਣਗੇ ਤੇ ਵਧੀਆ।
ਤੁਹਾਡਾ ਦਿਮਾਗ ਖਰਾਬ ਹੋਇਆ? ਤੁਸੀਂ ਵੀ ਨਾਲ ਕਹਿੰਦੇ ਜੇ ਕਿ ਆਈਲੈਟਸ ਕਰਵਾ ਲੈਣਗੇ। ਮੇਰੀ ਗੱਲ ਸੁਣੋ, ਇਹ ਮੁੰਡਾ ਪੜਨ ਦੇ ਵਿੱਚ ਹੁਸ਼ਿਆਰ ਆ। ਇਹ ਜੇ ਬਾਹਰ ਚਲੇ ਗਿਆ ਤੇ ਇਹਨੇ ਸਾਡੇ ਮੁੰਡੇ ਦੇ ਹੱਥੋਂ ਸਾਰੇ ਕੰਮ ਖੋਹ ਲੈਣੇ ਜੇ, ਤੁਹਾਨੂੰ ਮੈਂ ਦੱਸਾਂ, ਇਹਦਾ ਦਿਮਾਗ ਬੜਾ ਚੱਲਦਾ ਜੇ।
ਮੇਰੀ ਗੱਲ ਸੁਣ, ਜੇ ਬਾਹਰ ਚਲ ਜੂਗਾ, ਆਪਣੀ ਲਾਈਫ ਬਣਾ ਲੇਗਾ, ਤੇ ਤੁਹਾਨੂੰ ਇਹ 'ਚ ਕੀ ਇਤਰਾਜ਼ ਹੈਗਾ ਵਾ?
ਲੈ, ਤੇ ਇੱਥੇ ਰਹਿ ਕੇ ਲਾਈਫ ਨਹੀਂ ਬਣੂਗੀ? ਘਰ ਦੇ ਕੰਮ ਕਿੰਨੇ ਕਰਨੇ ਆ? ਤੁਸੀਂ ਆਪ ਦਫ਼ਤਰ ਚਲ ਜਾਂਦੇ ਜੇ, ਭਾਜੀ ਆਪਣੇ ਕੰਮ ਤੇ ਚਲ ਜਾਂਦੇ, ਘਰ ਦੇ ਕੰਮ ਕਿੰਨੇ ਕਰਨੇ ਆ? ਅਗਰ ਆ ਸਕੂਟਰਾਂ ਮੋਟਰਸਾਈਕਲ ਧੋਣੇ ਹੁੰਦੇ ਆ, ਕਈ ਕੰਮ ਘਰ ਦੇ, ਸੌਦਾ ਪਾਣੀ ਲੈ ਕੇ ਆਪਾਂ ਜਨਾਨੀਆਂ ਨੇ ਕੰਮ ਕਰਨੇ ਆ।
ਤੇ ਮੇਰੀ ਗੱਲ ਸੁਣ, ਕੋਈ ਅਸੀਂ ਕੰਮ ਵਾਲੀ ਰੱਖ ਲਾਂਗੇ ਜਿਹੜਾ ਉਹ ਕੋ ਆਪਾਂ ਸਾਰਾ ਕੰਮ ਕਰਾ ਲਿਆ ਕਰਾਂਗੇ। ਜੇ ਇਹਦੀ ਲਾਈਫ ਸੈੱਟ ਹੁੰਦੀ ਆ ਤੇ ਇਹਨੂੰ ਜਾਣ ਦਿੰਦੇ ਆ ਬਾਹਰ, ਤੇ ਇਹ ਤਾਂ ਸਗੋਂ ਖੁਸ਼ੀ ਵਾਲੀ ਗੱਲ ਆ।
ਬਸ ਮੁੱਕਦੀ ਗੱਲ ਆ ਕਿ ਚੋਰ ਨਾਲੋਂ ਪੰਡ ਕਾਲੀ ਹੈ। ਇੰਨਾ ਨਹੀਂ ਪਤਾ ਚਾਚਾ ਦਾ ਪਹਿਲਾਂ ਹੀ ਹੱਥ 'ਚ ਨੋਟ ਲੈ ਕੇ ਬੈਠਾ ਕਿ ਮੈਂ ਆਪਣਾ ਭਤੀਜਾ ਸੈੱਟ ਕਰਾਂ।
ਮੇਰੀ ਗੱਲ ਸੁਣ, ਤੂੰ ਜਦੋਂ ਵੀ ਇਹ ਇਹ ਨਾਂ ਲੈਂਦੇ ਬਾਹਰ ਜਾਂਦਾ, ਤੂੰ ਤਾਂ ਚਿੜਕ ਖਾ ਜਾਂਦੀ ਆ।
ਉਹ ਮੈਂ ਨਹੀਂ ਭੇਜਣਾ ਚਾਹੁੰਦੀ। ਮੈਂ ਕਹਿੰਦੀ ਬਸ ਮੇਰਾ ਪੁੱਤ ਉਹੋ ਹੀ ਕਾਮਯਾਬ ਹੋਵੇ, ਹੋਰ ਨਾ ਕੋਈ ਕਾਮਯਾਬ ਹੋਵੇ। ਹੈਗੇ ਤੁੰਤਰੇ ਸ਼ਰੀਕ ਹੀ ਆ ਨਾ ਇਹ।
ਮੇਰੀ ਗੱਲ ਸੁਣ, ਇਹ ਵੀ ਤੇ ਸਾਡਾ ਪੁੱਤ ਹੀ ਆ, ਇਹ ਕੋਈ ਬਗਾਨਾ ਥੋੜਾ ਵਾ। ਤੇ ਮੇਰੀ ਮੇਰਾ ਤੇ ਕੁਛ ਮੂੰਹ ਨਾ ਸੰਭਾਲ ਕੇ ਗੱਲ ਕਰਿਆ ਕਰ, ਐਵੇਂ ਚਵਲ ਚਬੜ ਲਾਈ ਜਾਂਦੀ ਆ।
ਆਹੋ, ਤੁਹਾਡਾ ਹੋਊਗਾ। ਹਾਂ, ਤੁਸੀਂ ਨਾ ਬਸ ਆਪਣੇ ਭਰਾ ਭਰਜਾਈ ਦੇ ਬਣਿਆ ਕਰੋ, ਬਸ ਜੋ ਇਹ ਕਹਿੰਦੇ ਉਹੀ ਹੀ ਕਰਿਆ ਕਰੋ। ਮੇਰੇ ਤੋਂ ਤੁਸੀਂ ਆਖੇ ਲੱਗਣਾ ਹੀ ਨਾ ਕਦੇ ਵੀ।
ਯਾਰ ਤੂੰ ਨਾ ਕੋਈ ਨਾ ਕੋਈ ਸਿਆਪਾ ਪਾਈ ਰੱਖਿਆ ਕਰ।
ਆਹੋ, ਸਾਰੇ ਘਰ ਵਿੱਚ ਸਿਆਪੇ ਮੈਂ ਹੀ ਪਾਨੀ ਆ।
ਆ ਜਿਹੜੀ ਇੰਨੀ ਚਬੜ ਚਬੜ ਕਰਨ ਦੀ ਹੈ ਨਾ, ਮੈਨੂੰ ਘਰ ਆ ਲੈਣ ਦੇ, ਫਿਰ ਮੈਂ ਤੈਨੂੰ ਦੱਸਦਾ ਵਾਂ ਵੀ ਚਬੜ ਚਬੜ ਕਿਸ ਤਰ੍ਹਾਂ ਕਰੀਦੀ ਆ। ਜਦੋਂ ਵੇਖੋ ਬਸ ਉਹਦੇ ਖਿਲਾਫ ਹੀ ਬੋਲਦੀ ਰਹਿੰਦੀ ਆ।
ਬਸ ਮੈਨੂੰ ਨਾ ਤੇ ਤੇਰੇ ਵਰਗੇ ਬੰਦੇ ਨਾਲ ਗੱਲ ਕਰਨਾ ਹੀ ਇਹੋ ਜਿਹਾ ਹਰਾਮ ਹੈਗਾ। ਜਦੋਂ ਮੈਂ ਤੇਰੇ ਨਾਲ ਗੱਲ ਕਰਦੀ ਨਾ, ਉਦੋਂ ਬਸ ਆਪਣੇ ਭਰਾ ਦਾ, ਭਰਜਾਈ ਦਾ, ਭਤੀਜੇ ਦਾ ਹੀ ਬਣਦਾ ਤੂੰ। ਆਪਣੇ ਬੱਚੇ ਬਾਰੇ ਨਾ ਕਦੀ ਸੋਚੀ। ਮੇਰੀ ਗੱਲ ਸੁਣ, ਜੇ ਉੱਥੇ ਚਲੇ ਗਿਆ, ਇਹਨਾਂ ਆਈਲੈਟਸ ਪਾਸ ਕਰ ਲਈ, ਇਹਨਾਂ ਨੇ ਕਹਿਣਾ ਆਪਾਂ ਗੋਲਡੀ ਕੋ ਜਾਣਾ ਹੈ। ਫਿਰ ਗੋਲਡੀ ਨੂੰ ਕਹੂਗਾ ਕੰਮ ਲੱਭ ਕੇ ਦੇ, ਫਿਰ ਹੌਲੀ ਹੌਲੀ ਤੇ ਕੰਮ ਤੇ ਕਬਜ਼ਾ ਕਰੂਗਾ। ਸਮਝਦੇ ਕਿਉਂ ਨਹੀਂ ਜੇ ਤੁਸੀਂ ਗੱਲ?
ਮੈਂ ਤੇ ਸਮਝਦਾ, ਤੂੰ ਨਹੀਂ ਸਮਝਦੀ। ਤੂੰ ਹਮੇਸ਼ਾ ਲੜਾਈ ਪਵਾ ਕੇ ਰੱਖਿਆ ਕਰ ਹਮੇਸ਼ਾ। ਤੈਨੂੰ ਤੇ ਮੈਂ ਕਹਿੰਦਾ ਪਤਾ ਨਹੀਂ ਕਿਉਂ ਇੰਨੀ ਚੇੜ ਆਉਂਦੀ ਨਾ ਉਹਦੇ ਤੋਂ।
ਹੂੰ।
ਇੰਨਾ ਗੁੱਸਾ ਚੜਦਾ ਜਦੋਂ ਦਾ ਮੈਂ ਤੇਰੇ ਨਾਲ ਵਿਆਹ ਕਰਾਇਆ ਨਾ, ਮੈਂ ਬੜਾ ਹੀ ਦੁਖੀ ਤੇਰੇ ਤੋਂ। ਆ ਤੇਰੀ ਜਿਹੜੀ ਬੋਲਦੀ ਨਾ, ਜਿਹੜੀ ਤੂੰ ਜਦੋਂ ਵੀ ਬਾਰ-ਬਾਰ ਬੋਲਦੀ ਆ, ਬਸ ਹਮੇਸ਼ਾ ਲੜਾਈ ਵਾਲੀ ਗੱਲ।
ਚੰਗਾ।
ਤੇਰੇ ਕੋਲ ਲੜਨ ਤੋਂ ਸਿਵਾ ਹੋਰ ਕੋਈ ਕੰਮ ਨਹੀਂਗਾ।
ਬਸ ਬਸ, ਸਾਰੀ ਉਮਰ ਤੂੰ ਕੱਲਾ ਨਾ ਕੁਝ ਕਰ ਸਕੀ, ਭਰਾ ਮਗਰ ਭਰਜਾਈ ਮਗਰ। ਮੈਂ ਵੀ ਨੀ ਇਹਨੂੰ ਜਾਣ ਦੇਣਾ ਵੇ ਇੱਥੇ। ਇਹ ਵੀ ਕੋਈ ਬੰਦਾ ਹੈ? ਦੱਸ ਕਿੱਡਾ ਭਰਾ ਦੀ ਗੱਲ ਕਰਦਾ ਹੈਗਾ। ਜਾਵੇ ਕਿਤਨਾ ਜਾਂਦਾ, ਮੈਂ ਵੀ ਵੇਹਨੀ।
ਮੰਮੀ, ਕੀ ਹੋਇਆ? ਬੜੇ ਉਦਾਸ ਬੈਠੇ ਤੁਸੀਂ।
ਕੁਛ ਨਹੀਂ ਬੇਟਾ, ਕੁਛ ਨਹੀਂ ਹੋਇਆ।
ਕੀ ਹੋਇਆ ਮੰਮੀ? ਮੈਨੂੰ ਗੱਲ ਤਾਂ ਦੱਸੋ ਕੋਈ।
ਪੁੱਤ, ਮੇਰਾ ਵੀ ਚਾਅ ਸੀ ਨਾ ਕਿ ਤੂੰ ਬਾਹਰ ਜਾਵੇਂ। ਮੈਨੂੰ ਉਹਦੀ ਓ ਟੈਨਸ਼ਨ ਲੱਗੀ ਹੈ ਵੀ ਮੇਰਾ SAHIL ਕਿਸ ਤਰ੍ਹਾਂ ਬਾਹਰ ਜਾਊਗਾ, ਕਦੋਂ ਜਾਊਗਾ।
ਤੇ ਮੰਮੀ, ਤੁਸੀਂ ਕੀਤੀ ਸੀ ਘਰੇ ਚਾਚੀ ਨਾਲ ਗੱਲ?
ਚਾਚੀ ਨਾਲ ਨਹੀਂ ਕੀਤੀ ਸੀ, ਮੈਂ ਦਾਦੀ ਨਾਲ ਕੀਤੀ ਸੀ ਤੇ ਦਾਦੀ ਆਂਦੀ ਸੀ ਜਾਊਗਾ, SAHIL ਨੂੰ ਬਾਹਰ ਭੇਜਣਾ ਹੀ ਭੇਜਣਾ, ਉਹਨੇ ਨਹੀਂ ਇੱਥੇ ਰਹਿਣਾ।
ਅੱਛਾ।